ਵਿੱਚ ਰਤਾ ਸੱਚ ਦੀ ਗੱਲ ਕਰੇ ਤੇ ਲੋਕ ਉਹਨੂੰ ਕਹਿਣਗੇ ਛੱਡੋ, ਇਹ ਤਾਂ ਪਾਗਲ ਏ, ਇਹਨੂੰ ਤਾਂ ਗੱਲ ਕਰਨ ਦੀ ਸੂਝ ਕੋਈ ਨਹੀਂ, ਕਿਉਂਕਿ ਅਸੀਂ ਸਿਆਣਪ ਨੂੰ, ਚਾਤਰੀ ਨੂੰ, ਚਲਾਕੀ ਨੂੰ ਉੱਪਰ ਰੱਖਿਆ। ਖੈਰ ਮੈਂ ਅਰਜ਼ ਕਰਾਂ ਤੇ ਬੇਤਾਲਾ ਕਿਹਨਾਂ ਨੇ ਕਿਹਾ? ਬੇਤਾਲ ਦਾ ਅਰਥ ਕੀਤਾ ਵਿਦਵਾਨ ਸੱਜਣਾ ਨੇ ਕਿ ਉਹ ਜਿਹੜਾ ਬਗੈਰ ਸੋਚੇ ਸਮਝੇ ਜ਼ਾਲਮਾਂ ਨਾਲ, ਰਾਜਿਆਂ ਨਾਲ ਟੱਕਰ ਲੈ ਲੈ, ਬਿਨਾਂ ਸੋਚੇ ਸਮਝੇ ਚੋਰਾਂ, ਧਾੜਵੀਆਂ, ਠੱਗਾਂ ਦੇ ਘਰ ਵੀ ਚਲਾ ਜਾਏ, ਜਿਹੜਾ ਬਿਨਾਂ ਸਮਝੇ ਜਾਦੂਗਰਾਂ ਨਾਲ ਟੱਕਰ ਲੈ ਲੈ, ਜਿਹੜਾ ਬਿਨਾਂ ਸਮਝੇ ਕਿਸੇ ਦੇ ਧਰਮ ਮੰਦਰ ਵੀ ਜਾ ਕੇ ਸੱਚ ਦਾ ਹੋਕਾ ਦੇ ਦੇ, ਲੋਕ ਕਹਿੰਦੇ ਨੇ ਹੱਦ ਹੋ ਗਈ, ਇਹ ਆਪਣੇ ਜੀਵਨ ਤੋਂ ਖੁੰਝਿਆ ਤੇ ਨਹੀਂ, ਇਹਨੂੰ ਆਪਣੇ ਜੀਵਨ ਵਿੱਚ ਕਿਸੇ ਦਾ ਖੌਫ ਨਹੀਂ। ਕਿਹੜੇ ਲੋਕ ਸਨ ਜਿਨ੍ਹਾਂ ਨੇ ਮੇਰੇ ਬਾਬੇ ਨੂੰ ਬੇਤਾਲ ਕਿਹਾ? ਬੜੇ ਪਿਆਰੇ ਬਚਨ ਕੀਤੇ ਨੇ ਸਤਿਗੁਰੂ ਨੇ। ਬੇਤਾਲ ਉਹਨਾਂ ਲੋਕਾਂ ਨੇ ਕਿਹਾ ਜਿਨ੍ਹਾਂ ਨੂੰ ਮੇਰੇ ਹਜ਼ੂਰ ਨੇ ਕਿਹਾ ਸੀ, ਲੱਭ ਪਾਪ ਦੋਇ ਰਾਜਾ ਮਹਿਤਾ, ਕੂੜ ਹੋਵਾ ਸਿਕਦਾਰ, ਕਾਮ ਨੇਬ ਸਦ ਪੁੱਛੀਐ, ਬਹਿ ਬਹਿ ਕਰੈ ਵਿਚਾਰ, ਅੰਧੀ ਰਈਅਤ ਗਿਆਨ ਵਿਹੂਣੀ, ਭਾਏ ਭਰੈ ਮੁਰਦਾਰ। ਜਿਨ੍ਹਾਂ ਨੂੰ ਹਜ਼ੂਰ ਨੇ ਕਿਹਾ ਸੀ ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਜਿਨ੍ਹਾਂ ਦੇ ਸਾਹਮਣੇ ਖਲੋ ਕੇ ਕਿਹਾ ਸੀ ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਉਹਨਾਂ ਲੋਕਾਂ ਨੇ ਬੇਤਾਲ ਕਹਿਣਾ ਸ਼ੁਰੂ ਕਰ ਦਿੱਤਾ। ਜੋਰੀ ਮੰਗੈ ਦਾਨ ਵੇ ਲਾਲੋ, ਜਿਨ੍ਹਾਂ ਨੂੰ ਹਜ਼ੂਰ ਨੇ ਕਿਹਾ ਸੀ ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਾਂਦਾ ਪਾਇਨ ਘਾਓ। ਹਜ਼ੂਰ ਦੇ ਬਚਨ ਕਦੀ ਪੜੋ, ਕਮਾਲ ਦੀ ਗੱਲ, ਇਸ ਤਰ੍ਹਾਂ ਸੱਚਾਈ ਬਾਹਰ ਨਿਕਲਦੀ ਪਈ ਏ ਜਿਵੇਂ ਮਾਨੋ ਇੱਕ ਪਾਣੀ ਦਾ ਚਸ਼ਮਾ ਕਿਤੇ ਪਹਾੜ ਵਿੱਚੋਂ ਫੁੱਟਦਾ ਹੋਵੇ ਤੇ ਅੱਤ ਦਾ ਨਿਰਮਲ। ਕਈ ਵਾਰੀ ਲੋਕ ਸੱਚ ਬੋਲਦੇ ਨੇ ਪਰ ਆਪਣੇ ਜੀਵਨ ਵਿੱਚ ਸੱਚ ਨਹੀਂ ਹੁੰਦਾ ਤੇ ਉਹ ਸੱਚ ਕਦੀ ਕਿਸੇ ਉੱਤੇ ਅਸਰ ਵੀ ਨਹੀਂ ਕਰਦਾ। ਮੇਰੇ ਬਾਬੇ ਦੇ ਜੀਵਨ ਵਿੱਚ ਆਪ ਸੱਚ ਏ ਤੇ ਉਹਦੇ ਮੁਖ ਵਿੱਚੋਂ ਜਿਹੜਾ ਬਚਨ ਨਿਕਲਦਾ ਅਗਲੇ ਦੇ ਅੰਦਰ ਨੂੰ ਵਿੰਨ ਜਾਂਦਾ। ਸਤਿਗੁਰੂ ਨੇ ਸੱਚ ਕਿਹਾ, ਕਹਿਣ ਲੱਗੇ ਸੱਜਣੋ ਰਾਜੇ ਸ਼ੇਰ ਬਣੇ ਬੈਠੇ ਨੇ ਤੇ ਜਿਹੜੇ ਇਹਨਾਂ ਦੇ ਅੱਗੇ ਅਹਿਲਕਾਰ ਨੇ ਉਹ ਕੁੱਤਿਆਂ ਦਾ ਕੰਮ ਪਏ ਕਰਦੇ ਨੇ। ਪੁੱਛਿਆ ਮਹਾਰਾਜ ਕਿਉਂ? ਕਹਿਣ ਲੱਗੇ ਸ਼ੇਰ ਜਿਹੜਾ ਉਹ ਸ਼ਿਕਾਰ ਮਾਰਦਾ ਪਿਆ ਤੇ ਇਹਦੇ ਅਹਿਲਕਾਰ ਨੌਂਦਰਾਂ ਦਾ ਕੰਮ ਕਰਦੇ ਨੇ। ਸ਼ੇਰ ਤਾਂ ਮਾਸ ਖਾ ਜਾਂਦਾ ਹੈ ਤੇ ਜਿਹੜੀ ਰੱਤ ਬਚ ਜਾਂਦੀ ਏ ਪਿੱਛੋਂ ਕੁੱਤੇ ਚੱਟਣ ਵਾਸਤੇ ਆ ਜਾਂਦੇ ਨੇ। ਇਹ ਗੱਲ ਰਾਜੇ ਦੇ ਸਾਹਮਣੇ ਖਲੋ ਕੇ ਕਹਿ ਦੇਣੀ ਤੇ ਲੋਕ ਕਹਿਣ ਲੱਗ ਪਏ ਛੱਡੋ ਨਾਨਕ ਤਾਂ ਬੇਤਾਲ, ਇਹਨੂੰ ਤਾਂ ਸਮਝ ਨਹੀਂ। ਸਾਹਿਬ ਨੇ ਕਿਹਾ ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਇਹਦਾ ਅਰਥ ਕੋਈ ਵੇਲਾ ਨਹੀਂ, ਰਾਤ ਨੂੰ ਸੁੱਤਿਆਂ ਪਿਆਂ ਮਾਵਾਂ ਦੇ ਪੁੱਤਰਾਂ ਨੂੰ ਉਠਾ ਲੈਂਦੇ ਨੇ, ਭੈਣਾਂ ਦੇ ਭਰਾਵਾਂ ਨੂੰ ਉਠਾ ਲੈਂਦੇ ਨੇ, ਕੋਈ ਨਹੀਂ ਪੁੱਛਦਾ। ਰਾਤ ਨੂੰ ਸੁੱਤਿਆਂ ਨੂੰ ਉਠਾ ਉਠਾ ਕੇ ਇਹ ਗੋਲੀਆਂ ਨਾਲ ਵਿੰਨਦੇ ਪਏ ਨੇ। ਜਾਏ ਜਗਾਇਨ ਬੈਠੇ ਸੁੱਤੇ ਤੇ ਸਾਹਿਬ ਕਹਿੰਦੇ ਨੇ ਚਾਕਰ ਨਾਂਦਾ ਪਾਇਨ ਘਾਓ, ਰਤ ਪਿੱਤ ਕੁੱਤਿਓ ਚੱਟ ਜਾਓ। ਇਹਨਾਂ ਲੋਕਾਂ ਨੇ ਕਿਹਾ ਗੁਰੂ ਨਾਨਕ ਸਾਹਿਬ ਨੂੰ ਕਿ ਇਹ ਤਾਂ ਬੇਤਾਲ ਏ। ਖੈਰ ਮੈਂ ਅੱਗੇ ਤੁਰਾਂ। ਸਾਧ ਸੰਗਤ ਬਾਬਾ ਜੀ ਕਹਿੰਦੇ ਨੇ ਕੋਈ ਆਖੈ ਭੂਤਨਾ ਕੋ ਕਹੇ ਬੇਤਾਲਾ, ਕੋਈ ਆਖੈ ਆਦਮੀ। ਤੇ ਜਿਨ੍ਹਾਂ ਨੂੰ ਸਮਝ ਪੈ ਗਈ ਨਾ, ਬਾਬਾ ਜੀ ਕਹਿੰਦੇ ਨੇ ਸਾਰੇ ਇੱਕੋ ਜਿਹੇ ਨੇ, ਸਭ ਵਿੱਚ ਪਰਮੇਸ਼ਵਰ ਦੀ ਜੋਤ ਏ। ਜੇ ਕੋਈ ਕਹਿੰਦਾ ਮਰਦਾਨਾ ਤਾਂ ਡੂਮ ਏ, ਤੇ ਪਹਿਲਾ ਸਮਾਂ ਸੀ ਕਿ ਹਿੰਦੁਸਤਾਨ ਦੀ ਧਰਤੀ ਤੇ ਬਰਾਬਰਤਾ ਦਾ ਕਿ ਕਿਸੇ ਸ਼ੂਦਰ ਨੂੰ ਆਪਣੇ ਘਰ ਵਿੱਚ ਨਹੀਂ, ਆਪਣੇ ਬਰਾਬਰ ਬਿਠਾ ਕੇ ਕਿਹਾ ਹੋਵੇ ਡੂਮ ਨਹੀਂ, ਮਰਦਾਨਾ ਤਾਂ ਮੇਰਾ ਭਾਈ ਏ। ਪਹਿਲਾ ਸ਼ਬਦ ਮਰਦਾਨੇ ਨੂੰ ਮਿਲਿਆ ਭਾਈ ਦਾ। ਕਮਾਲ ਦੀ ਗੱਲ, ਭਾਈ ਲਾਲੋ ਨੂੰ ਗੁਰੂ ਨਾਨਕ ਸਾਹਿਬ ਕਦੀ ਨਹੀਂ ਮਿਲੇ। ਇਤਿਹਾਸ ਦੇ ਪੰਨੇ ਵਾਚੋ, ਕਦੀ ਨਹੀਂ ਮਿਲੇ। ਪਰ ਲੋਕਾਂ ਨੇ ਸੈਦਪੁਰ ਤੋਂ ਬਾਅਦ ਇਹ ਬਾਹਰ ਇਹਦਾ ਘਰ ਬਣਾਇਆ। ਸ਼ੂਦਰ ਹੈ ਨਾ, ਜਦੋਂ ਹਜ਼ੂਰ ਇਹਦੇ ਘਰ ਜਾਂਦੇ ਨੇ, ਇਹ ਵਿਚਾਰਾ ਚੌਂਕਾ ਪਿਆ ਲਿਪਦਾ ਹੈ ਤੇ ਜਦੋਂ ਭੋਜਨ ਪਾਉਂਦਾ ਹੈ, ਆਪ ਦੋਨੋਂ ਜੀ ਗਲ ਵਿੱਚ ਪੱਲਾ ਪਾ ਕੇ ਖਲੋ ਜਾਂਦੇ ਨੇ। ਹਜ਼ੂਰ ਇੱਕ ਪਾਸੇ ਭਾਈ ਮਰਦਾਨੇ ਨੂੰ ਬਿਠਾਉਂਦੇ ਨੇ ਤੇ ਆਵਾਜ਼ ਦਿੰਦੇ ਨੇ, ਭਾਈ ਲਾਲੋ ਤੂੰ ਭੋਜਨ ਨਹੀਂ ਛਕਣਾ? ਕਹਿਣ ਲੱਗਾ, ਬਾਬਾ ਇਹ ਭੋਜਨ ਮੈਂ ਤੇਰੇ ਬਰਾਬਰ ਬੈਠ ਕੇ ਛਕਾਂ, ਮੈਂ ਤਾਂ ਸ਼ੂਦਰ ਹਾਂ। ਮੇਰੇ ਸਾਹਿਬ ਨੇ ਕਿਹਾ, ਨਹੀਂ ਓਏ ਲਾਲੋ, ਮੈਂ ਤਾਂ ਭੋਜਨ ਛਕਣਾ ਹੀ ਤਾਂ ਹੈ ਜਦੋਂ ਤੂੰ ਮੇਰੇ ਇੱਕ ਪਾਸੇ ਬੈਠ ਕੇ ਆਪ ਭੋਜਨ ਛਕੇਂਗਾ। ਉਹਨਾਂ ਕਿਹਾ, ਮੇਰਾ ਗੁਰੂ ਨਾਨਕ ਆਦਮੀ ਵਿੱਚੋਂ, ਇਨਸਾਨ ਵਿੱਚੋਂ ਇਨਸਾਨੀਅਤ ਨੂੰ ਤੱਕਦਾ ਪਿਆ। ਸਤਿਗੁਰੂ ਨੇ ਸ਼ਾਇਦ ਇਹੀ ਕਾਰਨ, ਮੈਂ ਕਈ ਵਾਰੀ ਅਰਜ਼ ਕਰਨਾ ਹੁੰਨਾ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨੇ ਆ ਤੇ ਸ਼ਾਇਦ ਅੱਗੇ ਵੀ ਕੀਤੀ ਹੋਵੇ, ਸਤਿਗੁਰੂ ਦੇ ਸਿੱਖ ਰਾਏ ਬੁਲਾਰ ਵਰਗੇ ਨੇ, ਸ਼ਿਵਨਾਥ ਵਰਗੇ ਨੇ, ਮਾਨਸਕ ਵਰਗਾ ਵਪਾਰੀ ਜਿਹਦੇ ਜਹਾਜ਼ ਚੱਲਦੇ ਨੇ, ਭਗੀਰਥ ਵਰਗਾ ਜ਼ਿਮੀਂਦਾਰ ਬੰਦਾ, ਇੰਨੇ ਇੰਨੇ ਤਕੜੇ ਗੁਰੂ ਨਾਨਕ ਦੇ ਸਿੱਖ ਨੇ, ਜੁਨੀ ਚੰਦ ਵਰਗਾ ਜਿਹਦੇ ਘਰ ਤੇ 7 ਝੰਡੇ ਉਸ ਵਕਤ ਝੁਲਦੇ ਨੇ ਕਿ ਇਹਦੇ ਘਰ 7 ਲੱਖ ਰੁਪਈਆ ਹੈ।